ਪਹਿਲੀ ਰੇਡ ਮੇਵਾ ਸਿੰਘ ਨੇ ਪੁੱਤ ਪਾਲਿਆ ਨਾਲ ਓਏ ਬੜੇ ਚਾਵਾਂ, ਆ ਲਾਉਂਦਾ ਟੱਚ ਨਾਲ ਓਏ ਲੰਮੀਆਂ ਬਾਹਾਂ। ਆ ਖੇਡ ਦੇ ਮੈਦਾਨਾਂ ਦੇ ਵਿੱਚ ਇਹਦੀ ਵੱਖਰੀ ਆ ਚੜ੍ਹਾਈ। ਕਲਿਆਣਾ ਵਾਲੇ ਨੇ ਖੇਡ ਖੇਡ ਦੁਨੀਆ ਬਣਾਈ। ਕਪਤਾਨ ਦਾ ਵੀਰ ਪਹਿਲਾ ਨੰਬਰ ਲੈ ਕੇ ਵਾਪਸ ਚਲਾ ਗਿਆ। ਦੋਦੇ ਵਾਲਾ ਉੱਡਣਾ
ਬਾਜ ਕਬੱਡੀ ਦਾ ਉੱਡਣਾ, ਬਾਜ ਕਬੱਡੀ ਦਾ ਉੱਡਣਾ, ਬਾਜ ਕਬੱਡੀ ਦਾ। ਆਓ ਦੋਦੇ ਦਾ ਸੰਦੀਪ ਆ ਗਿਆ, ਆਓ ਦੋਦੇ ਦਾ ਸੰਦੀਪ ਆ ਗਿਆ, ਬੋਰੇ ਬਰਾੜ ਦਾ ਚਹੇਤਾ ਆ ਗਿਆ। ਆਓ ਕਹਿੰਦੇ ਨੌਜਵਾਨ ਜੈਤੋ ਵਾਲਿਆਂ ਦਾ ਚਹੇਤਾ ਕਬੱਡੀ ਪਾ ਰਿਹਾ ਹੈ। ਆਓ ਦੇਖ ਲੈ ਵੀ ਬੋਰੇ ਬਰਾੜ ਦੇ ਨਾਲ ਪੱਕੀ ਯਾਰੀ ਹੈ, ਪਰ ਆਹ ਜਾਫੀ ਵੀ ਕਹਿੰਦੇ ਕਹਿੰਦੇ ਕਹਾਉਂਦੇ ਰੇਡਰਾਂ ਨੂੰ ਨੱਪਦਾ ਮੇਰੇ ਮਿੱਤਰੋ। ਮਨਦੀਪ ਸਿੰਘ ਨਿੱਕੂ ਕਲਿਆਣ ਸੁੱਖਾ ਜੱਫਾ ਲਾ ਗਿਆ।
ਕਲਿਆਣ ਸੁੱਖੇ ਵਾਲਾ ਜੱਫਾ ਲਾ ਗਿਆ। ਆ ਕਹਿੰਦੇ ਪਰਮ ਕਾਲੋਕੇ ਹਰਪਾਲ ਸਿੰਘ ਦਾ ਪੁੱਤਰ ਹੈ। ਸ਼ਰਨ ਕਹਿੰਦੇ ਐਕਟਰ ਬਣ ਗਿਆ ਕੈਨੇਡਾ ਜਾ ਕੇ। ਲੈ ਵੀ ਜਸਵਿੰਦਰ ਸਿੰਘ, ਆ ਗੱਲਾਂ ਹੁੰਦੀਆਂ। ਪਰਮ ਕਾਲੋਕੇ ਦਾ ਮਣੀ ਦਾ ਯਾਰ ਕਬੱਡੀ ਪਾ ਰਿਹਾ। ਸਾਡੇ ਵਾਲੇ ਜੋਤ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਝਲਕ ਪੰਜਾਬ ਦੀ ਦਿਖਾਉਂਦਾ ਪੰਜਾਬ ਦੀਆਂ ਝਲਕਾਂ YouTube channel ਤੇ ਮੇਰਾ ਭਰਾ, ਗੁਰੂ ਮਹਾਰਾਜ ਇਹਨੂੰ ਕਹਿੰਦੇ ਸਲਾਮਤ ਰੱਖਣ। ਭੈਣ ਗੱਲਾਂ ਹੁੰਦੀਆਂ ਵੀ ਯਾਰ ਭਾਵੇਂ ਥੋੜੇ ਆ, ਸਾਰੇ ਅਥਰੇ ਘੋੜੇ ਆ। ਇਹਨਾਂ ਯਾਰਾਂ ਕਰਕੇ ਰਾਜੇ ਖੇਲੇ, ਮਿੱਤਰਾਂ ਦੇ ਸੀਨੇ ਚੌੜੇ ਆ। ਇਹਨਾਂ ਯਾਰਾਂ ਕਰਕੇ ਰਾਜੇ ਖੇਲੇ, ਮਿੱਤਰਾਂ ਦੇ ਸੀਨੇ ਚੌੜੇ ਆ।
ਆਓ ਮਿੱਤਰਾਂ ਦੇ ਸੀਨੇ ਚੌੜੇ ਆ, ਮਿੱਤਰਾਂ ਦੇ ਸੀਨੇ ਚੌੜੇ ਆ। ਆਓ ਸਾਹਮਣੇ ਦੇਖਾਂਗੇ ਮੇਰੇ ਮਿੱਤਰੋ ਸੁਰੇ ਵਾਲੀਆ ਗਗਨ, ਆਓ ਮਨਦੀਪ ਨਿੱਕੂ ਕਲਿਆਣ ਸੁੱਖਾ ਨਾਲ ਹਰਮਨ ਮੇਰੇ ਮਿੱਤਰੋ ਪਾਈ ਹੋਈ ਰੇਡ ਅਵਤਾਰ ਕਿਲੇ। ਆਓ ਦੇਖ ਲੈ ਵੀ ਅੱਜ ਦੀ ਤਰੀਕ ਦਾ ਝੋਟਾ ਰੇਡਰ ਨੰਬਰ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਆ ਵੀ ਗੱਭਰੂ ਆ।
ਦੂਜੀ ਰੇਡ, ਦੂਜੀ ਰੇਡ ਫੌਜੀ ਸਾਹਿਬ ਸਾਡੇ ਸਰਦਾਰ ਹਰਮਨ, ਇਹਦੀਆਂ ਤਿੰਨ ਰੇਡਾਂ ਤੇ ਪੰਜ ਸੌ ਲੱਗਿਆ ਹੈ। ਫੌਜੀ ਸਾਹਿਬ ਦਾ ਪੂਰਾ ਨਾਂ ਕੀ ਹੈ? ਫੌਜੀ ਸਾਹਿਬ ਦਾ ਪੂਰਾ ਨਾਂ ਜਸਵੀਰ ਸਿੰਘ ਜੀ ਫੌਜੀ। ਉਹਨਾਂ ਬਣਿਓ ਦੂਜੀ ਰੇਡ ਪੰਜ ਸੌ ਦੀ ਹੈ। ਬਲਕਾਰਾਂ ਦੀਆਂ ਤਿੰਨਾਂ ਤੇ ਪੰਜ ਸੌ ਲੱਗਿਆ, ਇੱਕ ਪਾ ਗਿਆ, ਦੂਜੀ ਪੈ ਗਈ ਹੈ। ਖੇਡ ਮੈਦਾਨ ਦੇ ਵਿੱਚ ਵੇਖਦੇ ਆ ਉਧਰਲੇ ਪਾਸੇ ਸੋਨੇ ਬੰਦ ਡੋਰ ਦੇ ਦੋ ਜੱਫੇ ਸਾਡੇ ਮੱਗੂ ਸਰਪੰਚ ਜਿੱਤ ਗਿੱਲ ਬਣਿਓ ਪੰਜ ਸੌ ਦਿੱਤਾ ਜਾਣਾ। ਆ ਦੇਖ ਦੋ ਦੋ ਪੈਂਦੇ ਆ। ਨੰਬਰ ਕਹਿੰਦੇ ਰੇਡਰ ਦਾ ਗੁਰਜੀਤ ਬਣਿਓ ਪੰਜ ਸੌ ਦੀਆਂ
ਪੰਜ ਸੌ ਦੀਆਂ ਦੋ ਕਬੱਡੀਆਂ। ਸਿਕੰਦਰ ਮਾੜੀ ਰੇਡ ਪਾ ਰਿਹਾ ਮੇਰੇ ਮਿੱਤਰੋ। ਟਰੈਕਟਰ ਵੀ ਜਿੱਤੇ ਐ, ਗੱਡੀਆਂ ਵੀ ਜਿੱਤੀਆਂ, ਮੋਟਰਸਾਈਕਲਾਂ ਦੀ ਵੀ ਏਜੰਸੀ ਲਾਤੀ ਆ ਮੁੰਡੇ ਨੇ। ਉਧਰਲੇ ਪਾਸੇ ਦੇਖੋ ਪੱਪਾ ਸ਼ਰਮਾ ਜੀ, ਆਓ ਦੇਖੋ ਤੋਤਾ ਲਾਲ ਸ਼ਰਮਾ ਜੀ, ਮੁੰਡਾ ਕਹਿੰਦੇ ਸਿਰਾ ਕਰਾਈ ਜਾਂਦਾ, ਸਿਰਾ ਕਰਾਈ ਜਾਂਦਾ। ਸੂਰੇ ਵਾਲੀਆ ਕਹਿੰਦੇ, ਆਓ ਸੂਰੇ ਵਾਲੀਆ ਗਗਨ ਜੱਫਾ ਲਾਈ ਜਾਂਦਾ ਮੇਰੇ ਮਿੱਤਰੋ। ਉਧਰਲੇ ਪਾਸੇ ਸੂਰੇ ਵਾਲੀਏ ਗਗਨ ਦਾ ਜੱਫਾ ਐਨ ਦੇਖ ਲੈ ਵੀ ਕਰਤਾ ਕਹਿਰ ਚੋਬਰਾ ਨੇ, ਜੋ ਫੌਜ ਕਿਲੇ ਨੂੰ ਢਾਉਂਦੀ।
ਲਿਖੀ ਗੱਲ ਰਾਜੇ ਖੇਲੇ ਦੀ ਸਿੱਧੀ ਧੂ ਕਾਲਜੇ ਪਾਉਂਦੀ। ਗੁਰਪ੍ਰੀਤ ਗੋਪੀ ਕੋਠੇ ਚੰਦ ਸਿੰਘ ਸਾਡਾ ਨਿੱਕਾ ਭਰਾ ਕਹਿੰਦਾ ਵੀ ਦੋਦੇ ਵਾਲੇ ਸੰਦੀਪ ਦੀ ਇੱਕ ਕਬੱਡੀ ਪੰਜ ਸੌ ਦੀ ਪਵਾਉਣੀ ਹੈ। ਇਹ ਵੀ ਗੋਪੀ ਤੇਰਾ ਵੀ ਧੰਨਵਾਦ ਆ ਵੀ ਰਿਹਾ। ਪੈਂਦੀਆਂ ਕਬੱਡੀਆਂ ਜੈਤੋ ਦੀ ਧਰਤੀ, ਇੱਕ ਪਾਸੇ ਕਹਿੰਦੇ ਨੌਜਵਾਨ ਬੁੱਟਰਾ, ਆਹ ਸਿਰਾ ਓਏ
ਮੁੰਡਾ ਬੁੱਟਰਾਂ ਦਾ, ਮੁੰਡਾ ਬੁੱਟਰਾਂ ਦਾ, ਮੁੰਡਾ ਬੁੱਟਰਾਂ ਦਾ,
ਕਬੱਡੀ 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 ਕਬੱਡੀ।
ਬੁੱਟਰ ਦੋਦੇ ਵਾਲਾ।
ਓਏ ਜੈਤੋ ਵਾਲਿਓ ਕੀ ਹਾਲ ਚਾਲ ਆ ਫਿਰ?
ਐਨ ਕਹਿੰਦੇ ਅੱਜ ਤਾਂ ਬੁੱਟਰ ਦਾ ਹੀ ਖਿਆਲ ਹੈ। ਰੀਪਲੇ ਦੇ ਵਿੱਚ ਇੱਕ ਨੰਬਰ ਚੈੱਕ ਕਰਿਓ। ਸਾਡੇ ਰੈਫਰੀ ਦੇਵ ਬਾਈ ਦੇ ਵੱਲੋਂ ਬੇਨਤੀ ਆ ਵੀ ਜਿਹੜਾ ਪਿਛਲਾ ਨੰਬਰ ਸੀ ਉਹ ਜ਼ਰੂਰ ਚੈੱਕ ਕਰ ਲਿਓ। ਲਓ ਸਾਹਮਣੇ ਸਾਹਮਣੇ ਸਾਹਮਣੇ।
ਇਹ ਪੰਜ ਸੌ ਦਾ ਜੱਫਾ ਗੁਰਪ੍ਰੀਤ ਸਿੰਘ ਦੋਧੀ ਬੰਨਿਓ ਮਾਇਆ ਜਿਹੜੀ ਲੱਗੀ ਸੀਗੀ ਕੋਠੇ ਚੰਦ ਸਿੰਘ ਵਾਲਾ। ਲੈ ਵੀ ਫੜ ਨਿੱਕੂ ਤੇਰੇ ਲਈ ਪੰਜ ਸੌ ਹੈ। ਕੋਠੇ ਚੰਦ ਸਿੰਘ ਵਾਲੇ ਪਿੰਡ ਦੇ ਕਹਿੰਦੇ ਗੁਰਪ੍ਰੀਤ ਦੋਧੀ ਬਣੀ ਹੋਈ ਮਾਇਆ ਜਿਹੜੀ ਪੁੱਜਦੀ ਹੋਈ ਹੈ। ਕਲਿਆਣਾ ਵਾਲੇ ਦੀ ਤੀਜੀ ਰੇਡ ਹੈ। ਸਾਡੇ ਜਸਵੀਰ ਸਿੰਘ ਫੌਜੀ ਕਾਲੋਕੇ ਉਹਨਾਂ ਬਣੀਆਂ ਹੈ ਮੇਰੇ ਵੀਰੋ। ਇੱਕ ਪਾਸੇ ਵੇਖਦੇ ਆ ਆ ਕਾਲਾ ਗੱਲ ਲਾਉਂਦਾ ਸਿਰੇ, ਨੰਬਰ ਰੇਡਰ ਦਾ। ਜੈਤੋ ਵਾਲਿਓ ਜੇ ਮੇਲਾ ਵਧੀਆ ਲੱਗਿਆ ਇੱਕ ਵਾਰੀ ਤਾੜੀਆਂ ਮਾਰ ਦੋ ਮੇਰੇ ਵੀਰੋ ਜ਼ੋਰਦਾਰ। ਲੱਗ ਗਈ ਗੱਲ ਨਵਦੀਪ ਸਿਰੇ।
ਲੱਗੂ ਸਿਰੇ, ਲੱਗੂ ਸਿਰੇ। ਅੱਤ ਦਾ ਮੇਲਾ, ਅੱਤ ਦੀਆਂ ਕਬੱਡੀਆਂ, ਆਓ ਕੌਣ ਕਰਵਾਊ ਬੱਲੇ ਬੱਲੇ ਲਾ ਜੱਫਾ ਮੇਰੇ ਮਿੱਤਰੋ। ਆਹ ਖਿਡਾਰੀ ਦਾ ਵੀ ਵੱਡਾ ਨਾਮ ਹੈ ਅੱਜ ਦੀ ਤਰੀਕ ਦਾ ਝੋਟਾ ਰੇਡਰ। ਸਾਹਮਣੇ ਰਾਤੀ ਫੱਕੀ, ਇੱਕ ਲੱਤ ਥੱਲੇ ਦੂਜੀ ਚੱਕੀ। ਉਧਰਲੇ ਪਾਸੇ ਰਿਸ਼ੂ ਗਾਂਧੀ ਜੀ ਲੈ ਰਹੇ ਆ ਨਜ਼ਾਰਾ ਮਾ ਖੇਡ ਕਬੱਡੀ ਦਾ, ਵੱਡਾ ਯੋਗਦਾਨ ਹੈ ਇਸ ਕਬੱਡੀ ਕੱਪ ਤੇ ਮੇਰੇ ਮਿੱਤਰੋ। ਤੇ ਸਵਰਗਵਾਸੀਆ ਜਸਪਾਲ ਸਿੰਘ ਚੌਧਰੀ ਦੇ ਪਰਿਵਾਰ ਵੱਲੋਂ ਵੱਡੇ ਯੋਗਦਾਨ ਨੇ, ਤਹਿ ਦਿਲੋਂ ਧੰਨਵਾਦ ਕਰਾਂਗੇ। ਉਹ ਪਾਈ ਹੋਈ ਕਬੱਡੀ ਮੇਰੇ ਮਿੱਤਰੋ, ਜਾਫੀ ਚਾਰ ਨੇ ਲਹਿਰੇ ਪਿੰਡ ਵਾਲਿਆ ਜਾਫੀ
ਚਾਰ ਹੈ, ਜਾਫੀ ਚਾਰ ਹੈ। ਬੇਅੰਤ ਸਾਡਾ ਭਰਾ ਰਣ ਸਿੰਘ ਵਾਲੇ ਵਾਲਾ ਕਹਿੰਦਾ ਹੈ ਆਉਣ ਵਾਲੇ ਸਮੇਂ 'ਚ ਵੱਡਾ ਮੇਲਾ ਹੋਣਾ ਹੈ। ਨੰਬਰ ਕਹਿੰਦੇ ਰੇਡਰ ਦੇ ਲਈ ਜੁੜਿਆ ਹੈ। ਅਗਲੀ ਰੇਡ ਦੋਦੇ ਵਾਲਾ ਸੰਦੀਪ ਨਵਦੀਪ ਫੇਰ ਆ ਗਿਆ।
ਸੰਦੀਪ ਉੱਡਣਾ ਬਾਜ ਕਬੱਡੀ ਦਾ, ਉੱਡਣਾ ਬਾਜ ਕਬੱਡੀ ਦਾ।
ਹੁਣ ਹੱਥ ਲਾ ਕੇ ਉੱਡੂ ਜਾਂ ਫਿਰ ਰੇਡਰ ਦੱਬੂ ਮੇਰੇ ਮਿੱਤਰੋ। ਉਧਰਲੇ ਪਾਸੇ ਕੌਣ ਰੇਡਰ ਨੂੰ ਦੱਬੂ? ਜਾਫੀ ਜਾਫੀ ਦੋਨੇ ਚੋਟੀ ਦੇ। ਆਓ ਆਓ ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ, ਕੱਲਾ ਖੌਰੂ ਹੀ ਨਾਮਾਂ ਦਾ। ਸੋਰੇ ਵਾਲੀਆ ਗਗਨ, ਆਓ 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 ਪੇਚਾ।
ਮਾਰਦੇ ਪੱਟਾਂ ਤੇ ਥਾਪੀਆਂ, ਜਿੰਨਾ ਦੁੱਧ ਪੀਤਾ ਮਾਮਾ ਦਾ। ਮਾਰਿਆ ਕੱਟ ਦੋਦੇ ਵਾਲੇ ਨੇ। ਨੰਬਰ ਕਹਿੰਦੇ ਰੇਡਰ ਦਾ, ਜਿਹੜਾ ਹੋਲਡ ਨੰਬਰ ਹੈ ਉਹ ਰੇਡਰ ਦਾ ਹੀ ਹੈ, ਉਹ ਨੰਬਰ ਆ ਜਿਹੜਾ ਉਹ ਧਾਵੀ ਦਾ ਹੀ ਹੈ। ਸਾਡੇ ਸਰਪੰਚ ਸਾਹਿਬ ਹੁਣਾਂ ਦਾ, ਸਾਡੇ ਸਾਰੇ ਆ ਮੁੰਡਿਆਂ ਦਾ, ਜਿਨ੍ਹਾਂ ਨੇ ਮਿਹਨਤ ਕਰੀ, ਜਿਨ੍ਹਾਂ ਨੇ ਇੱਕ ਇੱਕ ਰੁਪਈਏ ਦਾ ਹਿਸਾਬ ਦੇਣਾ, ਇਹਨਾਂ ਭਰਾਵਾਂ ਦਾ ਧੰਨਵਾਦ ਹੈ। ਬਾਬਾ ਜਗਤਿਆਣਾ ਸਾਹਿਬ ਟੂਰਨਾਮੈਂਟ ਪ੍ਰਬੰਧਕ ਕਮੇਟੀ, ਸਾਰੇ ਵੀਰਾਂ ਦਾ ਧੰਨਵਾਦ ਹੈ।
ਵੱਡਾ ਧੰਨਵਾਦ ਮੇਰੇ ਮਿੱਤਰੋ।
ਗੁਰਪ੍ਰੀਤ ਗੁਰਪ੍ਰੀਤ ਦੋਧੀ ਬਣਿਓ ਸੋਨੇ ਦਾ ਇੱਕ ਜੱਫਾ ਪੰਜ ਸੌ ਦਾ ਮੇਰੇ ਵੀਰੋ।
ਪੰਜ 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 ਸੌ ਦੀ ਗੱਲ ਹੋਣੀ ਹੈ। ਸਾਡੇ ਕੇਵਲ ਢਿੱਲੋਂ ਜੀ ਕਿੱਥੇ ਆ ਵੀ? ਢਿੱਲੋਂ ਸਾਹਿਬ ਪੰਜ ਸੌ ਰੁਪਿਆ ਪਰਮ ਕਾਲੋਕੇ ਦਾ ਪਹੁੰਚਦਾ ਕਰ ਦਿਓ। ਸਾਡੇ ਕੇਵਲ ਢਿੱਲੋਂ ਜੀ, ਸਵਰਗਵਾਸੀ ਆ ਕੇਵਲ ਢਿੱਲੋਂ, ਸੌਰੀ ਮਾਫੀ ਚਾਹਾਂਗੇ, ਸਵਰਗਵਾਸੀ ਆ ਕਿੱਕਰ ਢਿੱਲੋਂ ਦੇ ਭਾਈ ਸਾਹਿਬ ਨੇ ਕੇਵਲ ਢਿੱਲੋਂ ਜੀ, ਉਹਨਾਂ ਵੱਲੋਂ ਪਰਮ ਕਾਲੋਕੇ ਦੇ ਲਈ ਕਹਿੰਦੇ ਪੰਜ ਸੌ ਰੁਪਏ ਦਾ ਵੱਡਾ ਮਾਣ ਆ ਮੇਰੇ ਮਿੱਤਰੋ। ਮਣੀ ਸਰਪੰਚ ਦੇ ਚਾਚਾ ਜੀ ਵੱਡਾ ਮਾਣ ਕਰ ਗਏ ਆ। ਸਾਡੇ ਕਾਲਾ ਸ਼ਰਮਾ ਜੀ, ਤੋਤਾ ਲਾਲ ਸ਼ਰਮਾ ਜੀ, ਪੱਪਾ ਸ਼ਰਮਾ ਜੀ, ਸਾਡੇ ਦੀਪਾ ਸ਼ਰਮਾ ਜੀ, ਧੰਨਵਾਦ ਕਰਾਂਗੇ, ਵੱਡੇ ਯੋਗਦਾਨ ਨੇ। ਆਓ ਸਾਹਮਣੇ ਪਾਈ ਹੋਈ ਕਬੱਡੀ ਮੇਰੇ ਮਿੱਤਰੋ, ਖੇਡ ਮੈਦਾਨ ਦੇ ਅੰਦਰ ਕੁੰਡੀਆਂ ਦੇ ਸਿੰਘ ਅੜੇ ਹੋਏ ਐ। ਦੇਖ ਵੀ ਬਦ ਰਿਹਾ, ਆਓ ਮੇਲਾ ਟੌਪ ਦਾ, ਮੁਕਾਬਲਾ ਸਿਰੇ ਦਾ।
ਮੇਲਾ ਟੌਪ ਦਾ ਆ। ਸਿਕੰਦਰ ਦੀਆਂ ਦੋਹਾਂ ਕਬੱਡੀਆਂ ਦਾ ਪੰਜ ਸੌ ਜਿਹੜਾ ਗੁਰਜੀਤ ਬਾਈ ਬਣੀਓ ਪੁੱਜਦਾ ਹੋ ਗਿਆ। ਬਹੁਤ ਬਹੁਤ ਧੰਨਵਾਦ ਹੈ। ਸਿਕੰਦਰ ਦੀਆਂ ਦੋਹਾਂ ਤੇ ਪੰਜ ਸੌ ਲੱਗਿਆ ਸੀਗਾ। ਆ ਗੁਰਜੀਤ ਸਾਡਾ ਦੀਪ ਦਾ ਭਾਈ ਹੈ। ਇਹ ਕਹਿੰਦੇ ਮੇਰੇ ਵੀਰੋ, ਭਾਈ ਮਾਰਦੇ ਭਾਈ ਹੀ ਗੱਲ ਲਾਉਂਦੇ, ਹਰ ਚੀਜ਼ ਮੁੱਲ ਵਿਕਦੀ, ਜੰਮੇ ਨਾਲ ਦੇ ਕਦੇ ਨਹੀਂ ਮੁੱਲ ਥਿਆਉਂਦੇ। ਕਿਲੀ ਵਾਲਾ ਅਵਤਾਰ, ਪਰ ਆ ਕਹਿੰਦੇ ਹਰਪਾਲ ਦਾ ਚਹੇਤਾ, ਇਹ ਜਸਵੀਰ ਫੌਜੀ ਦਾ ਚਹੇਤਾ। ਨੰਬਰ ਕਹਿੰਦੇ ਰੇਡਰ ਦਾ। ਆਓ ਵੇਖ ਲੈ ਕਪਤਾਨ ਦਾ ਭਾਈ।
ਆਓ ਬਲਕਰਨ ਕਪਤਾਨ ਦਾ ਵੀਰ ਅਜਮੇਰ ਦਾ ਮਸੇਰ ਕਬੱਡੀ ਪਾ ਰਿਹਾ ਹੈ ਖੇਡ ਮੈਦਾਨ ਦੇ ਵਿੱਚ। ਦੇਖਣਾ ਮੇਰੇ ਮਿੱਤਰੋ ਕੌਣ।
ਉਧਰ ਸੋਨੇ ਦੇ ਇੱਕ ਜੱਫੇ ਦਾ ਇੱਕ ਹਜ਼ਾਰ ਹੋ ਗਿਆ ਗੁਰਪ੍ਰੀਤ ਦੋਧੀ ਕੋਠੇ ਚੰਦ ਸਿੰਘ ਵਾਲਿਆਂ ਦਾ।
ਪਰ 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 ਕਲਿਆਣਾ ਵਾਲਾ ਬਲਕਰਨ ਲੋਟ ਨਹੀਂ ਆਉਂਦਾ, ਅੱਜ ਹੱਥ ਨਹੀਂ ਧਰਾਉਂਦਾ। ਅੱਜ ਮੈਨੂੰ ਲੱਗਦਾ ਬਾਈ ਛਾਪ ਛਾਪ ਬਲਕਰਨ ਦੀ ਉਂਗਲੀ 'ਚ ਜਾਊ।
ਇਹ ਲੋਟ ਨਹੀਂ ਆਉਣਾ। ਜਾਊ ਤੇ ਟੈਟੂ ਕਹਿੰਦੇ ਕੌਣ ਬਣਾਊ। ਉਧਰ ਬੇਅੰਤ ਰਣ ਸਿੰਘ ਵਾਲਾ ਕਹਿੰਦਾ ਸੰਦੀਪ ਦੋਦੇ ਦੀਆਂ ਤਿੰਨ ਕਬੱਡੀਆਂ ਪੰਜ ਸੌ ਦੀਆਂ ਪੈਣਗੀਆਂ, ਪਰ ਮੈਚ ਨੇੜੇ ਆ, ਕੌਣ ਜਿੱਤਦਾ ਕੌਣ ਹਾਰਦਾ। ਕਿਲੀ ਵਾਲਾ ਅਵਤਾਰ, ਬੱਲੇ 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 ਬੱਲੇ, ਸਿਰਾ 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 ਲੱਗ ਗਿਆ ਸਿਰਾ। ਆਓ ਵੇਖਦੇ ਆ।
ਏ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਸੱਚ ਗੋਡਿਆਂ ਥੱਲੇ ਲੈ ਲਈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਾਡੇ ਪਿੰਦਾ ਕੈਨੇਡਾ ਜੀ ਬਲਕਰਨ ਦੇ ਲਈ ਪੰਜ ਸੌ ਦਾ ਵੱਡਾ ਮਾਣ ਦੇ ਗਏ ਨੇ।
ਇੱਕ ਮਿੰਟ।
ਸਾਡੇ ਪਿੰਦਾ ਕੈਨੇਡਾ ਜੀ, ਬਲਕਰਨ ਆਇਓ ਬਈ।
ਸਾਰੇ ਪੈਸੇ ਬੋਲਾਂਗੇ, ਪਹਿਲਾਂ ਬੈਸਟ ਬੋਲ ਦਈਏ ਤੇ ਜੇਤੂ ਬੋਲ ਦਈਏ। ਮੇਰੇ ਕੋਲੇ ਆ ਭੱਜ ਗਏ ਸ਼ੈਂਟੀ, ਅੱਜ ਤੇ ਟੂਰਨਾਮੈਂਟ ਦੀ ਭੱਜ ਗਿਆ ਜਾਂ ਸ਼ੈਂਟੀ, ਫਿਰ ਇਕੱਠ ਪੈ ਜਾਣਾ ਯਾਰ। ਉਧਰ ਹਰਪ੍ਰੀਤ ਬਾਠ ਹੁਣੀ ਵੱਡੇ ਮਾਣ ਦੇ ਕੇ ਗਿਆ, ਸੇਬੀ ਹੁਣੀ। ਸਾਢੇ ਚੌਦਾਂ ਨੰਬਰ ਕਾਲੋ ਕੇ, ਚਾਰ ਨੰਬਰ ਦੋਦਾ, ਕਾਲੋ ਕੇ ਫਸਟ, ਦੋਦਾ ਸੈਕੰਡ। ਅੱਜ ਦੇ ਟੂਰਨਾਮੈਂਟ ਦਾ ਆਇਆ ਸੇਬੀ। ਪੰਜ ਟੱਚ, ਤਿੰਨ ਜੱਫੇ, ਹਰਮਨ ਕਾਲੋ ਕੇ ਅੱਜ ਦੇ ਟੂਰਨਾਮੈਂਟ ਦਾ ਬੈਟ ਜਾਫੀ। ਛੇ ਕਬੱਡੀਆਂ, ਛੇ ਨੰਬਰ ਬਲਕਰਨ ਕਲਿਆਣ ਅੱਜ ਦੇ ਟੂਰਨਾਮੈਂਟ ਦਾ ਬੈਟ ਰੇਡਰ। ਛੇ ਰੇਡਾਂ ਪਾ ਕੇ ਛੇ ਨੰਬਰ ਲੈ ਕੇ ਨਵੀਂ ਮੰਨੂ ਬਲਕਰਨ ਕਲਿਆਣ ਬੈਟ ਰੇਡਰ। ਪੰਜ ਟੱਚ, ਤਿੰਨ ਜੱਫੇ ਲੈ ਕੇ ਲਾ ਕੇ ਹਰਮਨ ਕਾਲੋ ਕੇ ਬੈਟ ਜਾਫੀ। ਹਰਪ੍ਰੀਤ ਬਰਾ ਬਾਟ, ਮਨੂ ਸੇਬੀ ਹੁਣੀ।